ਇਸ ਕਿਲੇ ਨੂੰ ਸਿਕਿਉਰ ਕਰਨ ਲਈ ਪੰਜ ਕਕਾਰ ਦੇ ਦੇ।
ਵਾਹਿਗੁਰੂ।
ਪੰਜਵਾਂ ਕਕਾਰ ਕੇਸਕੀ ਆ, ਨਾ ਕਿ ਕੇਸ ਹੈ। ਵਾਇਰਸ ਹੌਲੀ ਹੌਲੀ ਸਾਡੀ ਰਹਿਤ ਦੇ ਵਿੱਚ ਪੈਂਦਾ ਜਾ ਰਿਹਾ ਹੈਗਾ।
ਸਤਿ।
ਇਹਨਾਂ ਨੇ ਕੇਸਾਂ ਨੂੰ ਗੁਰੂ ਕਾ ਮੋਹਰ ਸੀ ਜਿਹੜੀ, ਉਹਨੂੰ ਕਕਾਰ ਘੋਸ਼ਿਤ ਕਰਤਾ। ਠੀਕ ਹੈ ਜੀ।
ਵਾਹਿਗੁਰੂ।
ਹੁਣ ਕੋਈ ਭੈਣ ਆ, ਉਹਨੇ ਅੰਮ੍ਰਿਤ ਛਕਿਆ, ਕਿਰਪਾਨ ਤਾਂ ਚਲੋ ਪਾਈ ਆ, ਉਹਨਾਂ ਦੀ ਪਛਾਣ ਆ ਕੇਸਕੀ ਤੋਂ ਆਉਂਦੀ ਹੈ। ਠੀਕ ਹੈ ਜੀ।
ਵਾਹਿਗੁਰੂ।
ਆਮ ਕਰਕੇ ਹੀ ਆ ਹੁਣ ਅੰਮ੍ਰਿਤ ਛਕਾਉਣੇ ਆ ਸੰਗਤ ਨੂੰ, ਮਾਈਆਂ ਨਹੁੰ ਪਾਲਸ ਵੀ, ਮਹਿੰਦੀ ਵੀ ਲਾ ਕੇ ਆਉਂਦੀਆਂ, ਸੰਧੂਰ ਵੀ ਲਾਇਆ ਹੁੰਦਾ।
ਵਾਹਿਗੁਰੂ।
ਉਹਨਾਂ ਨੂੰ ਇਹੀ ਦੱਸੀਦਾ ਭਾਈ ਅੰਮ੍ਰਿਤ ਛਕਣ ਤੋਂ ਪਹਿਲਾਂ ਇਹ ਸਾਰਾ ਕੁਝ ਬੰਦ ਕਰਨਾ। ਤੇ ਇਹ ਤੋਂ ਬਾਅਦ ਜਿਹੜੇ ਆ ਪੰਜ ਕਕਾਰਾਂ ਨਿਸ਼ਾਨੇ ਸਿੱਖੀ, ਇਹ ਹਰਫ ਪੰਜ ਕਾਫ, ਵੀ ਆਹ ਸਿੱਖੀ ਦਾ ਸ਼ਿੰਗਾਰ ਜਿਹੜਾ ਪੰਜ ਕਕਾਰ ਸਾਨੂੰ ਦਿੱਤੇ ਆ।
ਵਾਹਿਗੁਰੂ।
ਇਸ ਕਰਕੇ ਬਾਬਾ ਜੀ ਸਤਿਗੁਰੂ ਪਾਤਸ਼ਾਹ ਨੇ ਇਹਨੂੰ ਸਿਕਿਉਰ ਕਰਨ ਲਈ ਕਿਲੇ ਨੂੰ ਪੰਜ ਸਾਨੂੰ ਕਕਾਰ ਦਿੱਤੇ ਆ।
ਵਾਹਿਗੁਰੂ।
ਪੰਜਵਾਂ ਕਕਾਰ ਕੇਸਕੀ ਆ, ਨੀਲੇ ਰੰਗ ਦੀ, ਜਿਹੜੀ ਮਾਈ ਦੇ ਸਜਿਆ ਹੋਊ ਪਤਾ ਹੋਊਗਾ ਵੀ ਇਹ ਭਾਈ ਅੰਮ੍ਰਿਤਧਾਰੀ ਹੈ।
ਸਤਿ ਵਾਹਿਗੁਰੂ।